ਇਸ ਸਮੇਂ ਪੂਰੇ ਉੱਤਰ ਭਾਰਤ ਦੇ ਵਿੱਚ ਕੜਾਕੇ ਦੀ ਠੰਡ ਨੇ ਜ਼ੋਰ ਫੜਿਆ ਹੋਇਆ ਹੈ। ਕੜਾਕੇ ਦੀ ਠੰਡ ਦੇ ਨਾਲ ਨਾਲ ਅੱਜ ਜੋ ਪੂਰੀ ਜਿਹੜੀ ਕਿ ਸੰਘਣੀ ਧੁੰਦ ਵੀ ਦੇਖਣ ਨੂੰ ਮਿਲ ਰਹੀ ਹੈ। ਇਸ ਸਮੇਂ ਅਸੀਂ ਮੌਜੂਦ ਹਾਂ ਸੰਗਰੂਰ ਸ਼ਹਿਰ ਦੇ ਨਾਭਾ ਗੇਟ ਵਿਖੇ ਅਸੀਂ ਮੌਜੂਦ ਆਂਗੇ, ਖੜ੍ਹੇ ਹੋਏ ਹਾਂ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਵਾਂ, ਸਵੇਰ ਦੇ ਜਿਹੜੇ ਕਿ ਸਾਢੇ ਸੱਤ ਵਜੇ ਦੀਆਂ ਇਹ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਨੇ ਤਸਵੀਰਾਂ ਨੇ ਕਿ ਪੂਰੀ ਸੰਘਣੀ ਧੁੰਦ ਦੇਖਣ ਨੂੰ ਮਿਲ ਰਹੀ ਹੈ। ਕੜਾਕੇ ਦੀ ਠੰਡ ਦੇ ਨਾਲ ਨਾਲ ਅੱਜ ਪੂਰੀ ਸੰਘਣੀ ਧੁੰਦ ਪੈ ਰਹੀ ਹੈ। ਸ਼ਹਿਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਸ਼ਹਿਰ ਦੇ ਵਿੱਚ ਵੀ ਜਿਹੜੀ ਕਿ ਇੰਨੀ ਸੰਘਣੀ ਧੁੰਦ ਦੇਖਣ ਨੂੰ ਮਿਲ ਰਹੀ ਹੈ, ਤਾਂ ਮੇਨ ਹਾਈਵੇ ਤੇ ਜਿਹੜੇ ਕਿ ਖੇਤਾਂ ਦੇ ਵਿੱਚ ਹੀ ਜਾਂਦੇ ਰੋਡਾਂ ਦੇ ਕੀ ਹਾਲ ਹੋਵੇਗਾ ਇਸ ਧੁੰਦ ਦੇ ਕਾਰਨ, ਅੰਦਾਜ਼ਾ ਆਪਾਂ ਲਗਾ ਸਕਦੇ ਹਾਂ। ਤੇ ਇਸ ਜਿਹੜਾ ਕਿ ਕੜਾਕੇ ਦੀ ਠੰਡ ਦੇ ਕਾਰਨ ਹਸਪਤਾਲ ਭਰੇ ਪਏ ਹਨ, ਲੋਕ ਬਿਮਾਰ ਹੋ ਰਹੇ ਹਨ ਠੰਡ ਦੇ ਨਾਲ। ਤੇ ਦੂਜੇ ਪਾਸੇ ਇਸ ਧੁੰਦਾਂ ਦੇ ਕਾਰਨ ਕਿ ਸੰਘਣੀ ਧੁੰਦਾਂ ਦੇ ਕਾਰਨ ਪੰਜਾਬ ਭਰ, ਵਿਦੇਸ਼ ਭਰ ਦੇ ਵਿੱਚ ਕਈ ਜਿਹੜੇ ਕਿ ਵੱਡੇ ਹਾਦਸੇ ਵੀ ਵਾਪਰ ਰਹੇ ਹਨ। ਤੇ ਵਾਹਨ ਚਲਾਉਣ ਵਾਲੇ ਵੀਰ ਧਿਆਨ ਦੇਣ, ਆਪਣੇ ਵਾਹਨਾਂ ਨੂੰ ਹੌਲੀ ਚਲਾਓ, ਸਾਈਡ 'ਤੇ ਚਲਾਓ, ਤਿੱਖੀਆਂ ਲਾਈਟਾਂ ਜਿਹੜੇ ਕਿ ਇੰਡੀਕੇਟਰਾਂ ਦਾ ਇਸਤੇਮਾਲ ਕਰੋ ਤਾਂ ਜੋ ਵੱਡੇ ਹਾਦਸਿਆਂ ਤੋਂ ਬਚਾਅ ਹੋ ਸਕੇ। ਅਤੇ ਘਰਾਂ 'ਚੋਂ ਲੋਕ ਨਾ ਨਿਕਲਣ, ਕਿਉਂਕਿ ਅਗਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਘਰਾਂ 'ਚੋਂ ਨਿਕਲਣ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਪੂਰੇ ਉੱਤਰ ਭਾਰਤ ਦੇ ਵਿੱਚ ਇਸ ਸਮੇਂ। ਜਿਹੜੀ ਕਿ ਸੰਘਣੀ ਧੁੰਦ ਵੀ ਜਿਹੜੀ ਕਿ ਬਹੁਤ ਜ਼ਿਆਦਾ ਪੈ ਰਹੀ ਹੈ, ਜਿਸ ਕਾਰਨ ਕਿਸੇ ਜਿਹੜੇ ਕਿ ਹਾਦਸਿਆ ਜਿਹੜਾ ਕਿ ਹਾਦਸਾ ਵਾਪਰ ਸਕਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੰਗਰੂਰ ਸ਼ਹਿਰ ਦੇ ਨਾਭਾ ਗੇਟ ਦੀਆਂ ਇਹ ਤਸਵੀਰਾਂ ਨੇਗੀਆਂ, ਜਿੱਥੇ ਕਿ ਨਾਭਾ ਗੇਟ ਸ਼ਹਿਰ ਵਿੱਚ ਜਿਹੜਾ ਕਿ ਨਾਭਾ ਗੇਟ ਵਿਖੇ ਸਾਨੂੰ ਇਸ ਸਮੇਂ ਸੰਘਣੀ ਧੁੰਦ ਦੇਖਣ ਨੂੰ ਮਿਲ ਰਹੀ ਹੈ। ਇਸ ਧੁੰਦ ਦੇ ਕਾਰਨ ਜਿਹੜੀ ਕਿ ਆਵਾਜਾਈ ਵੀ ਕਾਫੀ ਹੱਦ ਤੱਕ ਜਿਹੜੀ ਕਿ ਪ੍ਰਭਾਵਿਤ ਹੋ ਰਹੀ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀਰਾਂ ਤੱਕ ਇਸ ਵੀਡੀਓ ਨੂੰ ਪਹੁੰਚਾ ਦਿਓ, ਤਾਂ ਜੋ ਕਿਸੇ ਵੱਡੇ ਹਾਦਸੇ ਤੋਂ ਬਚਾਅ ਹੋ ਸਕੇ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।